ਹਾਂਜੀ, ਕੀ ਹਾਲ ਚਾਲ ਜੀ? Welcome back to my YouTube channel. ਤੇ ਅੱਜ ਉਡਾਉਣੇ ਨਵੀਂ ਕਬੂਤਰੀ, ਠੀਕ ਹੈ, ਜਿਹੜੀ ਹੈਗੀ ਧੰਨੇ ਵਾਲਿਆਂ ਦੀ ਪੱਠੀ, ਉਹਨੂੰ ਉਡਾਉਣੇ ਅੱਜ ਆਪਾਂ, ਠੀਕ ਹੈ ਮਿੱਤਰੋ। ਤੇ ਖੋਲ ਲਈਏ ਖੁੱਡਾ, ਫਿਲਹਾਲ ਖੋਲਤਾ ਖੁੱਡਾ ਤੇ ਉਡਾਉਣੇ kabootar ਅੱਜ ਸਾਰੇ ਉਡਾਉਣੇ, ਇੱਕ ਡੱਬੀ ਰੱਖਣੀ ਵਿੱਚ, ਠੀਕ ਹੈ ਮਿੱਤਰੋ। ਤੇ ਆ ਜਾਓ, ਅੱਜ ਮਤਲਬ ਖਾਲੀ ਹੈ kabootar ਤੇ ਪਾਣੀ ਵੀ ਚੇਂਜ ਕਰ ਦਈਏ, ਬਿਠਾਣਾ ਭਰਦਾ ਇਹਨਾਂ ਨੇ। ਤੇ ਕੱਢੀਏ ਇੱਕ ਇੱਕ ਕਰਕੇ kabootar. ਸਾਰਿਆਂ ਤੋਂ ਪਹਿਲਾਂ ਹਰੀ ਪੂਛ ਵਾਲਾ ਉਡਾ ਦਈਏ ਜੀ, ਠੀਕ ਆ ਮਿੱਤਰੋ। ਇਹਦਾ ਇੱਕ ਨਾ ਛਤਰੀ ਤੇ ਨਹੀਂ ਬੈਠਾ ਹੈ। ਛੇ ਵਜੇ ਦਾ ਟਾਈਮ ਆ ਸਹੀ, ਠੀਕ ਆ ਮਿੱਤਰੋ। ਹੁਣ ਆ ਗਈ ਸ਼ਾਖੇ ਦੀ ਵਾਰੀ, ਸ਼ਾਖਾ ਵੀ ਛੱਡਤਾ, ਇੱਕ ਨਾ ਛਤਰੀ ਤੇ ਬਹਿ ਗਿਆ ਇਹ। ਲਓ ਵੀ ਮਿੱਤਰੋ, ਕਬੂਤਰੀ ਦਾ ਕੱਢ ਲਈ ਬਾਹਰ ਤੇ ਸਤਨਾਮ ਸ਼੍ਰੀ ਵਾਹਿਗੁਰੂ ਵਾਪਸ ਆ ਜੇ। ਉਡਾ ਦਈਏ ਵਿੱਚ ਜਾ ਸੀ, ਛੱਡਤੀ, ਪਟਾਕੇ ਵੇਖੋ ਪਾਉਂਦੀ। ਤੇ ਹੁਣ ਦੂਜੇ ਵੀ ਕੱਢ ਕੇ ਛੱਡ ਦਈਏ। ਬਿੱਠਾ ਨਾਲ ਹੱਥ ਲਿਬੜ ਗਏ ਸਾਰੇ। ਇੱਕ ਨਾ ਤਾਂ ਨੀਵੀਂ ਨੀਵੀਂ ਫਿਰਦੀ, ਚੱਲ ਵਧੀਆ ਗੱਲ ਆ, ਇੱਥੇ ਫਿਰਦੀ ਘਰ ਤੇ ਹੁਣੇ ਹੀ ਛੱਡੀ ਆ ਜੇ ਤਾਂ। ਬਾਕੀ ਵੇਖੋ ਕੀ ਰੰਗ ਲਾਉਂਦੀ, ਛੇ ਵਜੇ ਦਾ ਟਾਈਮ ਹੈ। ਇਹ ਉਹ ਹੋ ਜਾਂਦੀ, ਠੀਕ ਹੈ ਮਿੱਤਰੋ, ਉਹ ਹੋ ਜਾਂਦੀ। ਬਾਕੀ ਉਡਾਨ ਚੈੱਕ ਕਰੋ ਕਬੂਤਰੀ ਦੀ, ਜਦੋਂ ਇੱਧਰ ਆਈ ਫਿਰ ਵਿਖਾਉਣੇ ਆ। ਤੇ ਬਾਕੀ ਦੋ ਆ ਰਹੇ, ਦੋ ਤਾਂ ਆ ਜਾਂਦੇ, ਸਾਰੇ ਅਜੇ ਤਾਂ ਨੀਵੇਂ ਨੀਵੇਂ ਫਿਰਦੇ ਆ, ਤੈਨੂੰ ਪਤਾ ਵੀ ਹੁਣੇ ਹੀ ਛੱਡੇ ਆ। ਆ ਆ ਗਈ ਕਬੂਤਰੀ ਆਪਣੀ, ਆ ਜਾਂਦੀ, ਠੀਕ ਆ ਮਿੱਤਰੋ। ਤੇ ਜਿੰਨ ਤੋਂ ਲਿਆਂਦੀ ਉਹ ਕਹਿੰਦਾ ਬਾਹਲੀ ਭੈੜੀ ਭੈੜੀ ਉੱਡੂਗੀ, ਇਹਨੂੰ ਸੰਭਾਲ ਕੇ ਰੱਖੀ। ਤੇ ਤੁਹਾਨੂੰ ਪਤਾ ਵੀ ਜਦੋਂ ਇੰਨਾ ਬੰਦਾ ਕਹਿ ਦੇ, ਆਪਣੇ ਤੋਂ ਕਿੱਥੇ ਰੁਕੀਦਾ। ਆਪਾਂ ਦੋ ਤਿੰਨ ਦਿਨ ਬੰਨ੍ਹ ਕੇ, ਇੱਕ ਦਿਨ ਹੀ ਬੰਨਿਆ ਸੀ, ਦੋ ਤਿੰਨ ਦਿਨ ਵੀ ਨਹੀਂ ਬੰਨੇ ਛਤਰੀ ਤੇ, ਲਿਆਂਦੀ ਨੂੰ ਦੋ ਤਿੰਨ ਮਹੀਨੇ ਹੋ ਗਏ। ਤੇ ਮੈਂ ਕਿਹਾ ਚੱਲ ਵੇਖੀ ਜਾ, ਛੱਡਤੀ, ਆ ਗਈ ਤਾਂ ਆ ਗਈ, ਨਾ ਆਈ ਤਾਂ ਉਹ ਨਾ ਆਈ ਤਾਂ ਕੋਈ ਗੱਲ ਨਹੀਂ। ਤੇ ਪਰ ਆ ਹੀ ਜਾਊਗੀ ਕਿਉਂਕਿ ਇੱਥੇ ਗੇੜੇ ਪਾਉਂਦੀ ਆ। ਬਾਕੀ ਆ ਖੁੱਡੇ ਦੀ ਜਾਲੀ ਵਿੱਚੋਂ ਬਾਹਰ ਵੀ ਵਹਿੰਦੀ ਰਹਿੰਦੀ ਸੀਗੀ। ਆ ਖੁੱਡੇ ਦੀ ਜਾਲੀ ਇੱਧਰ ਹੀ ਆਲਣਾ ਵੀ ਇੱਥੇ ਲੱਗ ਲੁੱਗ ਗਈ ਹੋਣੀ ਆ, ਠੀਕ ਆ। ਤੇ ਨਾਲ ਫਿਰਦੀ, ਬਸ ਵਾਪਸ ਆ ਜੇ, ਹੋਰ ਕੋਈ ਚੱਕਰ ਨਹੀਂ। ਇੱਕ ਲਾਲ ਗੋਲਾ ਅੰਡਾ ਆ ਤੇ ਇੱਕ ਡੱਬੀ ਨਹੀਂ ਉਡਾਈ, ਕਿਉਂਕਿ ਉਹ ਇੱਕ ਤਾਂ ਅੰਡਿਆਂ ਤੇ ਬੈਠੇ ਆ ਤੇ ਲਾਲ ਗੋਲਾ kabootar ਥੋੜਾ ਜਿਹਾ ਆਪਾਂ ਨੂੰ ਖਰਾਬ ਕਰਦਾ। ਇੱਕ ਤਾਂ ਹੈ ਸਾਲਾ ਡੱਗ ਆ ਤੇ ਉਹ ਬੇਰੀ ਤੇ ਬਹਿ ਜਾਂਦਾ, ਦੂਜਿਆਂ ਨੂੰ ਵੀ ਮਗਰ ਬਹਿ ਜਾਂਦੇ ਆ, ਫਿਰ ਇੱਕ ਦੇ ਮਗਰ ਫਿਰ ਸਾਰੇ ਬਹਿ ਹੀ ਜਾਣੇ ਜੇ ਥੱਕ ਜਾਂਦੇ ਆ, ਨਹੀਂ ਤਾਂ ਨਹੀਂ ਬਹਿੰਦੇ। ਤੇ ਫਿਲਹਾਲ ਉੱਡੀ ਜਾਂਦੇ kabootar ਆਪਣੇ, ਜਦੋਂ ਬਹਿ ਗਏ ਉਦੋਂ ਵਿਖਾਉਣੇ ਆ, ਜਾਂ ਜਦੋਂ ਕੋਈ ਅਪਡੇਟ ਦੇਵਾਂਗੇ ਨਿੱਕੀ ਮੋਟੀ, ਜਦੋਂ ਘੰਟਾ ਪੂਰਾ ਕਰਤਾ ਜਾਂ ਦੋ ਘੰਟੇ। ਤੇ ਇੱਕ ਨਾ ਤਾਂ ਨਾਲ ਫਿਰਦੀ ਕਬੂਤਰੀ, ਇੱਕ ਨਾ ਤਾਂ ਮੈਂ ਕਿਹਾ ਡਰ ਗਿਆ ਸੀ ਮੈਂ ਟੱਪ ਗਈ ਕਬੂਤਰੀ, ਪਰ ਨਹੀਂ, ਬੇਰੀ ਦੇ ਉੱਪਰਲੀ ਸਾਈਡ ਫਿਰਦੀ ਸੀ। ਚਾਰ kabootar ਉੱਤੇ ਫਿਰਦੇ ਆ, ਕਿਉਂਕਿ ਪਹਿਲੇ ਦਿਨ ਕੱਢੀ ਬੰਦ ਸੀ ਕਬੂਤਰੀ ਕਈ ਦਿਨਾਂ ਦੀ, ਤੇ ਨੀਵੀਂ ਨੀਵੀਂ ਆ ਫਿਰਦੀ ਹੈ ਜੇ। ਕੀ ਪਤਾ ਯਾਰ ਐਂ ਉੱਡਦੀ ਉੱਡਦੀ ਦਿਨ ਛਪਾ ਜੇ, ਕੋਈ ਪਤਾ ਨਹੀਂ ਇਹੋ ਜਿਹੀ ਨਸਲ ਦਾ, ਠੀਕ ਹੈ ਮਿੱਤਰੋ। ਤੇ ਬਾਕੀ ਦੂਜੇ kabootar ਆਪਣੇ ਉਹ ਫਿਰਦੇ ਤਾਂ ਯਾਰ, ਇਹ ਇੱਕ ਮਿੰਟ ਜ਼ੂਮ ਮਾਰ ਕੇ ਵਿਖਾਉਣਾ ਤੁਹਾਨੂੰ, ਬਲਰ ਹੋ ਗਿਆ ਸੀ, ਇੱਕ ਤਾਂ ਆ ਜਾਂਦਾ। ਤੇ ਬਾਕੀ ਇੱਥੇ ਕਿਤੇ ਫਿਰਦੇ ਆ। ਬਸ ਕਬੂਤਰੀ ਦਾ ਹੈਗੀ ਆਪਾਂ ਨੂੰ ਟੈਨਸ਼ਨ, ਬਾਕੀ ਕੋਈ ਟੈਨਸ਼ਨ ਨਹੀਂ, ਬਾਕੀ ਤਾਂ ਆਪਣੇ ਲੱਗੇ ਪਏ ਆ, ਠੀਕ ਆ ਮਿੱਤਰੋ। ਤੇ ਹੁਣ ਉਦੋਂ ਵਿਖਾਵਾਂਗੇ ਜਦੋਂ ਕੋਈ ਅਪਡੇਟ ਮਿਲੀ ਆਪਾਂ ਨੂੰ। ਯਾਰ ਉਹ ਪਰਾਂ ਨੂੰ ਗਈ ਕਬੂਤਰੀ ਯਾਰ, ਉਹ ਹੋ ਜਾਂਦੀ।
ਉਹ ਗਈ ਭੈਣ ਚੋਂ। ਜਿਹੜੀ ਨਵੀਂ ਕਬੂਤਰੀ ਕੱਢੀ ਸੀ ਨਾ, ਉਹ ਬਹਿ ਗਈ ਯਾਰ ਆਣ ਕੇ ਘੰਟਾ ਕੁੱਡ ਕੇ, ਠੀਕ ਆ। ਉਹ ਬੈਠੀ ਗੁਲਾਬੀ ਪੂਛ ਵਾਲੀ ਬੇਰੀ ਤੇ ਬਹਿ ਗਈ। ਕੋਈ ਨਹੀਂ, ਕਰ ਲਾਂਗੇ ਸਿੱਧੀ, ਪਰ ਕਬੂਤਰੀ ਚੰਗੀ ਆ ਯਾਰ, ਐਵੇਂ ਤੁਹਾਨੂੰ ਕਹਿ ਦਈਏ ਕਬੂਤਰੀ ਚੰਗੀ ਆ। ਕੋਈ ਨਹੀਂ, ਹਜੇ ਬੰਦ ਸੀਗੀ, ਜੁੜੀ ਵੀ ਇਹਨੂੰ ਧੁੱਪ ਧੁੱਪ ਲਵਾਉਣੇ, ਖੋਲਦੇ ਆ ਫਿਰ ਵੇਖਿਓ ਉੱਡਦੀ ਆ ਇਹ। ਤੇ ਬਾਕੀ ਦੂਜੇ kabootar ਆਪਣੇ ਉੱਡਦੇ ਫਿਰਦੇ ਆ, ਠੀਕ ਹੈ। ਇੱਕ ਤਾਂ ਆ ਜਾਂਦਾ ਤੇ ਬਾਕੀ ਉਹ ਡਾਰਾਂ ਜਾਂਦੀਆਂ, ਡਾਰਾਂ ਬਗਲਿਆਂ ਦੀਆਂ, ਇਹ ਉਹ ਦੇਖੋ। ਤੇ ਇੱਥੇ ਫਿਰਦੇ ਆਪਣੇ ਆਰੇ ਚਾਰ ਆਰੇ kabootar, ਠੀਕ ਆ ਮਿੱਤਰੋ। ਇੱਕ ਬਹਿ ਗਿਆ ਸ਼ਾਕ, ਕਿਉਂਕਿ ਉਹਦੀ ਉਸ ਕਬੂਤਰੀ ਨਾਲ ਜੁੜੀ ਲੱਗੀ ਆ ਤੇ ਉਹਨੂੰ ਵੇਖ ਕੇ ਆਣ ਕੇ ਬਹਿ ਗਏ, ਠੀਕ ਆ ਮਿੱਤਰੋ। ਬਈ ਆਪਣੀ ਕਬੂਤਰੀ ਟੱਪ ਗਈ ਗੁਲਾਬੀ ਫੂੰਝੇ ਵਾਲੀ, ਠੀਕ ਆ, ਢਾਣੀ ਤੋਂ। ਹੁਣ ਆਏ ਸੀ ਪਿੰਡ ਵੇਖਣ ਤੇ ਪਿੰਡ ਵੀ ਪਿੰਡ ਵੀ ਨਹੀਂ ਫਿਰਦੀ, ਮੁੰਡਾ ਲੁੱਕ ਗਿਆ ਬਈ, ਉਸਤਾਦ ਖਿਡਾਰੀ ਪੁਰਾਣਾ। ਸਹੀ ਗੱਲ ਆ, ਫੋਟੋਆਂ ਕਰਾਉਣਗੇ ਤੇਰੇ ਨਾਲ ਬਈ।
ਕਬੂਤਰ ਬਾਜੀ ਕੱਢ ਦਿੰਦੇ ਆ।
ਨਹੀਂ ਨਹੀਂ, ਐਡੇ ਭੈੜੀ ਨਹੀਂ ਕਰਨੀ ਗੱਲ ਆਪਾਂ। ਤੇ ਯਾਰ ਆਪਣੇ ਪਿੰਡ ਵੀ ਨਹੀਂ ਆਈ ਕਬੂਤਰੀ, ਨਾ ਢਾਣੀ ਹੈ ਨਾ ਰਾਜਪੁਰੇ, ਫੋਨ ਕਰਕੇ ਪੁੱਛ ਲਿਆ। ਸਾਲਾ ਹੁਣ ਆਏ ਨਹੀਂ ਪਤਾ ਲੱਗਦਾ ਵੀ ਕਿਤੇ ਬਹਿ ਬੂ ਗਈ।
ਉਹ ਦਵਿੰਦਰ ਦਾ ਨਾਂ ਤੋਂ ਲੈ ਉਹ ਉਸਤਾਦ ਉਸਤਾਦ।
ਸਾਡਾ ਉਸਤਾਦ, ਸਾਡਾ ਉਸਤਾਦ,
ਓਏ ਅੱਜ
ਸਾਡਾ ਉਸਤਾਦ, ਸਾਡਾ ਉਸਤਾਦ, ਫੋਟੋ ਕਰਾਓ ਇਹਦੇ ਨਾਲ ਕੇ। ਤੇ ਬਾਈ ਨੇ ਵੀ kabootar ਉਡਾਏ ਆ, ਬਾਜੀਆਂ ਬੂਜੀਆਂ ਤੇ ਕਰਦਾ ਤਿਆਰ, ਠੀਕ ਆ। ਜੇ ਲੱਭ ਗਈ ਤਾਂ ਠੀਕ ਆ, ਨਹੀਂ ਫਿਰ ਪਾਣੀ ਪੈ ਗਿਆ ਤਾਂ ਪੀੜੀ।
ਨਾ ਲੱਭੀ ਤਾਂ
ਕਿਤੇ ਘਰ ਜਾ ਕੇ ਬਾਜੀ ਛਡਾ ਲਈ ਸੰਪਰਕ ਕਰੋ।
ਹਾਂ, ਨੰਬਰ ਬੋਲ ਤੇਰਾ ਓਏ। ਹਾਂਜੀ ਬਾਈ, ਘਰੋਂ ਸਿੱਧਾ ਆਪਾਂ ਆ ਗਏ ਆਪਣੇ ਦੀਪੂ ਬਾਈ ਕੋਲ, ਠੀਕ ਆ ਵੀਰੇ।
ਵਧੀਆ ਵਧੀਆ, ਸੁਣਾ।
ਤੇ ਨਾਲ ਆਪਣੇ ਮੁੰਡਾ ਆ ਅਮਰਪਾਲ, ਜਿਹੜਾ ਨਾਲ ਕਲਾਸਮੇਟ, ਤੇ ਉਹ ਇੱਕ kabootar ਬਾਈ ਦੇ ਇਧਰ ਬਾਈ ਪੰਗੇ ਲਈ ਜਾਂਦਾ, ਠੀਕ ਆ ਮਿੱਤਰੋ। ਫਿਰ ਕਰਦੇ ਵਲੌਗ। ਮਿੱਤਰੋ, ਇੱਕ ਛਤਰੀ ਤੇ ਤਾਂ ਮੈਂ kabootar ਲਾਤੇ ਤੇ ਇੱਕ ਤੇ ਬਾਈ ਲਾਈ ਜਾਂਦਾ ਆਪਣਾ ਵੱਡਾ ਬਾਈ। ਬੱਚੇ ਜਿਹੜੇ ਮੈंने ਨਵੇਂ ਕਢਾਏ ਆ, ਟਾਇਆਂ ਬਦਲਦੀਆਂ ਬਾਈ ਨੇ, ਪਹਿਲਾਂ ਲਾਲ ਨੀਲੀ ਸੀਗੀ, ਹੁਣ ਨੀਲੀ ਤੇ ਖੱਟੀ ਕਰਤੀ। ਝਾਲਰਾਂ ਬੱਚੇ ਵੇਖੋ ਲਿਆਉਂਦਾ।